ਵਰਲਡ ਵਾਰ ਦੇ ਵਿੱਚ ਬਰਤਾਨੀਆ ਸਰਕਾਰ ਨਾਲ ਮਿਲ ਕੇ ਇਸੇ ਸਿੱਖ ਰੈਜੀਮੈਂਟ ਨੇ ਦੁਸ਼ਮਣਾਂ ਦੇ ਛੱਕੇ ਛੁਡਾਏ ਸੀ ਤੇ ਉਹਨਾਂ ਦੇਸ਼ ਦੇ ਰਾਖਿਆਂ ਨੂੰ ਤੁਸੀਂ ਦੇਸ਼ ਧਰੋਹੀ ਕਰਾਰ ਦਿੰਦੇ ਹੋ।
ਦੋਸਤੋ, ਤੁਸੀਂ ਨਾ ਇਤਿਹਾਸ ਦੇ ਵਿੱਚ ਬਹੁਤ ਥਾਵਾਂ ਤੇ ਸੁਣਿਆ ਹੋਵੇਗਾ ਕਿ ਬੰਦੇ ਰੋਟੀ ਖਾਣ ਪਿੱਛੇ ਆਪਸ 'ਚ ਲੜ ਪਏ। ਉਹ ਭੋਜਨ ਪਿੱਛੇ ਲੜ ਪੈਂਦੇ ਆ ਵੀ ਇਹ ਰੋਟੀ ਮੇਰੀ ਹੈ, ਇਹ ਮੈਂ ਖਾਣੀ ਹੈ। ਪਰ ਤੁਸੀਂ ਹੈਰਾਨ ਹੋ ਜਾਓਗੇ, ਅੱਜ ਇੱਕ ਅਜਿਹੀ ਘਟਨਾ ਨਾਲ ਰੂਬਰੂ ਕਰਨ ਜਾ ਰਿਹਾ ਤੁਹਾਨੂੰ। ਸਾਡੇ ਇਤਿਹਾਸ ਦੇ ਵਿੱਚ ਇੱਕ ਘਟਨਾ ਉਹ ਵੀ ਹੋਈ ਹੈ ਜਿੱਥੇ ਸਾਡੇ ਸਿੰਘਾਂ ਨੇ ਲੰਗਰ ਛਕਾਣ ਪਿੱਛੇ ਸ਼ਹੀਦੀਆਂ ਦਿੱਤੀਆਂ। ਹੋਰ ਤਾਂ ਸ਼ਹੀਦੀਆਂ ਨਾਲ ਸਾਡਾ ਇਤਿਹਾਸ ਭਰਿਆ ਹੀ ਪਿਆ, ਪਰ ਜਿਹੜਾ ਅੱਜ ਮੈਂ ਦੱਸ ਰਿਹਾ ਇਹ ਉਹ ਹੈ ਵੀ ਅਸੀਂ ਲੰਗਰ ਛਕਾਣ ਪਿੱਛੇ ਵੀ ਸ਼ਹੀਦ ਹੋਏ ਹਾਂ।
ਪੰਥ ਵੱਲੋਂ ਹੁਕਮ ਹੈ, ਸਾਰੇ ਸਿੱਖ ਕਾਲੀਆਂ ਪੱਗਾਂ ਬੰਨਣਗੇ ਜਦੋਂ ਤੱਕ ਸਾਡੇ ਗੁਰਦੁਆਰੇ ਆਜ਼ਾਦ ਨਹੀਂ ਹੋ ਜਾਂਦੇ।
ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਹੈ ਬੇਬੇ। ਇਹਦੇ ਮੱਥੇ ਤੇ ਕਲਗੀ ਸੋਭਦੀ ਹੈ ਬੇਬੇ, ਕਲੰਕ ਨਹੀਂ।
ਕਿਰਪਾ ਕਰਿਓ ਦਾਤਾ ਜੀ। ਸਮਰੱਥ ਗੁਰੂ ਸਿਰ ਹੱਥ ਧਰਿਓ।
Saka panja sahib ਗੁਰੂ ਕਾ ਬਾਗ ਮੋਰਚੇ ਦਾ ਹੀ ਦੂਜਾ ਭਾਗ ਹੈ। ਪਹਿਲਾਂ ਸਮਝੀਏ ਵੀ ਗੁਰੂ ਕਾ ਬਾਗ ਮੋਰਚਾ ਕੀ ਹੈ। ਅੰਗਰੇਜ਼ਾਂ ਵੱਲੋਂ ਸਾਰੇ ਗੁਰੂ ਘਰਾਂ ਦਾ ਪ੍ਰਬੰਧ ਮਹੰਤਾਂ ਨੂੰ ਦੇ ਦਿੱਤਾ ਗਿਆ ਸੀ। ਉਹਨਾਂ ਮਹੰਤਾਂ ਕੋਲੋਂ ਗੁਰੂ ਘਰਾਂ ਦਾ ਕਬਜ਼ਾ ਛੁਡਵਾਉਣ ਵਾਸਤੇ ਸਿੱਖਾਂ ਦੁਆਰਾ, ਸ਼੍ਰੋਮਣੀ ਕਮੇਟੀ ਦੁਆਰਾ ਇੱਕ ਮੋਰਚਾ ਲਾਇਆ ਗਿਆ, ਇੱਕ ਸੰਘਰਸ਼ ਲੜਿਆ ਗਿਆ। ਉਹ ਸੰਘਰਸ਼ ਨੂੰ ਆਪਾਂ ਗੁਰੂ ਕਾ ਬਾਗ ਦਾ ਮੋਰਚਾ ਕਹਿੰਦੇ ਆ। ਉਸ ਸੰਘਰਸ਼ ਦੇ ਵਿੱਚ ਅਸੀਂ ਸਫਲ ਵੀ ਹੋ ਜਾਂਦੇ ਆ, ਪਰ ਗੁਰੂ ਘਰਾਂ ਦਾ ਕਬਜ਼ਾ ਤੇ ਸ਼੍ਰੋਮਣੀ ਕਮੇਟੀ ਨੇ ਉੱਨੀ ਸੌ ਬਾਈ ਦੇ ਵਿੱਚ ਲੈ ਲਿਆ ਸੀ, ਪਰ ਉਸ ਦੀਆਂ ਜਿਹੜੀਆਂ ਨਾਲ ਲੱਗਦੀਆਂ ਜ਼ਮੀਨਾਂ ਸੀਗੀਆਂ, ਗੁਰੂ ਘਰਾਂ ਦੇ ਨਾਂ ਲੱਗੀਆਂ ਹੋਈਆਂ ਜਿਹੜੀ ਜ਼ਮੀਨਾਂ ਸੀਗੀਆਂ, ਉਹਨਾਂ ਜ਼ਮੀਨਾਂ ਤੋਂ ਲੱਕੜ ਵੱਢਣ ਦਾ ਕੋਈ ਅਧਿਕਾਰ ਸਿੱਖਾਂ ਨੂੰ ਨਹੀਂ ਸੀ। ਅਸਲ 'ਚ ਮਸਲਾ ਖੜਾ ਇੱਥੋਂ ਹੋਇਆ ਸੀ ਵੀ ਜਦੋਂ ਉੱਥੋਂ ਲੱਕੜ ਵੱਢਣ ਜਾਂਦੇ ਸੀ ਲੰਗਰ ਵਾਸਤੇ ਤਾਂ ਉਹਨਾਂ ਨੂੰ ਮਨਾ ਕਰ ਦਿੱਤਾ ਜਾਂਦਾ ਸੀ। ਸਿੱਟੇ ਵਜੋਂ ਸਾਡਾ ਲੰਗਰ ਮਸਤਾਨਾ ਹੋ ਗਿਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬਾਲਣ ਦਾ ਇੱਕੋ ਇੱਕ ਸਾਧਨ ਹੁੰਦਾ ਸੀ ਲੱਕੜ। ਉਸ ਵੇਲੇ 'ਚ ਗੈਸੀ ਚੁੱਲ੍ਹੇ ਜਾਂ ਭੱਠੀਆਂ ਨਹੀਂ ਸੀ ਹੁੰਦੀਆਂ। ਅੱਠ ਅਗਸਤ ਉੱਨੀ ਸੌ ਬਾਈ ਨੂੰ ਸ਼੍ਰੋਮਣੀ ਕਮੇਟੀ ਦੇ ਨਾਲ ਲੱਗ ਕੇ ਸਿੱਖਾਂ ਨੇ ਨਾਲ ਦੀ ਨਾਲ ਇੱਕ ਹੋਰ ਮੋਰਚਾ ਸ਼ੁਰੂ ਕਰ ਦਿੱਤਾ ਵੀ ਸਾਨੂੰ ਗੁਰੂ ਘਰਾਂ ਦੇ ਨਾਲ ਨਾਲ ਗੁਰੂ ਘਰਾਂ ਦੀਆਂ ਜਿਹੜੀਆਂ ਜ਼ਮੀਨਾਂ ਹੈ ਉਹਨਾਂ ਦਾ ਵੀ ਕਬਜ਼ਾ ਚਾਹੀਦਾ ਹੈ। ਤਾਂ ਬਰਤਾਨੀਆ ਸਰਕਾਰ ਨੇ ਉੱਥੋਂ ਸਿੰਘਾਂ ਦੀਆਂ ਗ੍ਰਿਫਤਾਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਅੰਨ੍ਹੇਵਾਹ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਤੇ ਗੁੱਸਾ ਕੱਢਿਆ ਜਾਂਦਾ ਸੀ। ਇਹ ਸਾਰਾ ਕੁਝ ਤਕਰੀਬਨ ਤੇਰਾਂ ਅਪ੍ਰੈਲ ਤੱਕ ਇੱਕ ਮਹੀਨਾ ਚੱਲਦਾ ਰਿਹਾ। ਉਸ ਵੇਲੇ ਦੇ ਤਤਕਾਲੀਨ ਜਿਹੜੇ ਗਵਰਨਰ ਸੀਗੇ ਉਹਨਾਂ ਨੇ ਵਿੱਚ ਦਖਲ ਦਿੱਤਾ। ਉਸ ਦਖਲ ਦੇ ਨਾਲ ਤਸ਼ੱਦਦ ਤਾਂ ਬੰਦ ਹੋ ਗਿਆ, ਪਰ ਗ੍ਰਿਫਤਾਰੀਆਂ ਦਾ ਸਿਲਸਿਲਾ ਜਿਉਂ ਦੀ ਤਿਉਂ ਚੱਲਦਾ ਰਿਹਾ। ਹੁੰਦਾ ਕੀ ਸੀ, ਅੰਗਰੇਜ਼ ਸਰਕਾਰ ਸਿੰਘਾਂ ਨੂੰ ਗ੍ਰਿਫਤਾਰ ਕਰਦੀ ਸੀ, ਉਹਨਾਂ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕਰਦੀ ਸੀ। ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਦੂਰ ਦਰਾਡੇ ਦੀਆਂ ਜੇਲ੍ਹਾਂ ਦੇ ਵਿੱਚ ਰੇਲ ਗੱਡੀਆਂ ਰਾਹੀਂ ਭੇਜਿਆ ਜਾਂਦਾ ਸੀ। ਹੁਣ ਅੰਗਰੇਜ਼ ਹੋਰ ਤਰੀਕੇ ਦਾ ਤਸ਼ੱਦਦ ਨਹੀਂ ਸੀ ਕਰ ਸਕਦੇ ਕਿਉਂਕਿ ਉਹ ਦਿਖਦਾ ਸੀ, ਪਰ ਉਹ ਭੁੱਖੇ ਰੱਖਦੇ ਸੀ ਸਿੰਘਾਂ ਨੂੰ, ਭੁੱਖਣ ਭਾਣੇ ਰੱਖਿਆ ਜਾਂਦਾ ਸੀ। ਹੋਇਆ ਕੀ, ਅਕਾਲੀ ਸਿੱਖਾਂ ਨੂੰ ਇੱਕ ਟ੍ਰੇਨ ਦੇ ਵਿੱਚ ਭਰ ਕੇ ਭੁੱਖਣ ਭਾਣਿਆਂ ਨੂੰ ਅੰਮ੍ਰਿਤਸਰ ਤੋਂ ਅਟਕ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ ਸੀ।
ਹੁਣ ਜਿਹੜਾ ਮੈਂ ਅੱਗੇ ਤੁਹਾਨੂੰ ਸਾਰਾ ਇਹ ਕਿੱਸਾ ਦੱਸੂਗਾ ਨਾ, ਇਹ ਸਾਰਾ ਸਿਨਾਰੀਓ Panjab Files ਜਿਹੜੀ ਫਿਲਮ ਹੈ ਉਹਦੇ ਵਿੱਚ ਦਿਖਾਇਆ ਗਿਆ ਹੈ। ਇਹ ਇਹ ਫਿਲਮ ਉਸ ਕਿੱਸੇ ਦੇ ਉੱਤੇ ਬਣੀ ਹੋਈ ਹੈ, ਉਹ ਸੀਨ ਦੇ ਉੱਤੇ ਬਣੀ ਹੋਈ ਹੈ ਜਿਹੜਾ ਆਪਾਂ ਹੁਣ ਡਿਸਕਸ ਕਰਾਂਗੇ।
ਕਿਰਪਾ ਕਰਿਓ ਦਾਤਾ ਜੀ।
ਇਹ ਜਿਹੜੀ ਅਕਾਲੀ ਸਿੱਖਾਂ ਦੀ, ਗ੍ਰਿਫਤਾਰ ਕੀਤੇ ਹੋਏ ਸਿੱਖਾਂ ਦੀ ਟ੍ਰੇਨ ਜਾ ਰਹੀ ਸੀ ਅੰਮ੍ਰਿਤਸਰ ਤੋਂ ਅਟਕ ਤੱਕ, ਇਹ ਹਸਨ ਅਬਦਾਲ ਦੇ ਇੱਕ ਰੇਲਵੇ ਸਟੇਸ਼ਨ ਤੋਂ ਹੋ ਕੇ ਜਾਣੀ ਸੀ। ਹਸਨ ਅਬਦਾਲ ਉਹ ਥਾਂ ਹੈ ਜਿੱਥੇ gurdwara panja sahib ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਬਲੀ ਕੰਧਾਰੀ ਦਾ ਹੰਕਾਰ ਤੋੜਿਆ ਸੀ ਇੱਕ ਪੱਥਰ ਨੂੰ ਰੋਕ ਕੇ। ਇਤਿਹਾਸ ਆਪ ਜੀ ਸਾਰੇ ਜਾਣਦੇ ਹੋ। ਉਹਦੀ ਯਾਦ ਦੇ ਵਿੱਚ ਉੱਥੇ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਹਸਨ ਅਬਦਾਲ ਦੇ ਵਿੱਚ। ਹਸਨ ਅਬਦਾਲ ਰੇਲਵੇ ਸਟੇਸ਼ਨ ਤੋਂ ਟ੍ਰੇਨ ਤਾਂ ਹੋ ਕੇ ਜਾਣੀ ਸੀ, ਪਰ ਉੱਥੇ ਰੁਕਣੀ ਨਹੀਂ ਸੀ। ਸਰਦਾਰ ਪ੍ਰਤਾਪ ਸਿੰਘ ਤੇ ਸਰਦਾਰ ਕਰਮ ਸਿੰਘ ਉਹਨਾਂ ਨੇ ਤਹੱਈਆ ਕੀਤਾ ਕਿ ਅਸੀਂ ਜਿਹੜੇ ਅਕਾਲੀ ਸਿੱਖ ਆ ਰਹੇ ਹੈ ਅੰਮ੍ਰਿਤਸਰ ਤੋਂ ਅਟਕ ਜਿਨ੍ਹਾਂ ਨੂੰ ਲਿਜਾਇਆ ਜਾ ਰਿਹਾ ਹੈ, ਅਸੀਂ ਇੱਥੇ ਟ੍ਰੇਨ ਰੋਕ ਕੇ ਉਹਨਾਂ ਨੂੰ ਲੰਗਰ ਛਕਾਵਾਂਗੇ। ਸਥਾਨਕ ਸੰਗਤ ਸਾਰੀ ਤਿਆਰ ਕਰ ਲਈ। ਸੰਗਤ ਨੇ ਆ ਕੇ ਸਟੇਸ਼ਨ ਮਾਸਟਰ ਨੂੰ ਕਿਹਾ ਵੀ ਇੱਥੇ ਟ੍ਰੇਨ ਰੋਕਣੀ ਹੈ। ਸਟੇਸ਼ਨ ਮਾਸਟਰ ਕਹਿੰਦਾ ਹੈ ਕਿ ਭਾਈ ਸਾਡੀ ਸਮਾਂ ਸੂਚੀ ਦੇ ਵਿੱਚ ਟ੍ਰੇਨ ਦਾ ਇੱਥੇ ਰੁਕਣਾ ਸ਼ਾਮਲ ਨਹੀਂ ਹੈ, ਤੁਸੀਂ ਇਹ ਜਿੱਦ ਨਾ ਕਰੋ, ਕੋਈ ਅਣਹੋਣੀ ਘਟਨਾ ਵਾਪਰ ਸਕਦੀ ਹੈ, ਟ੍ਰੇਨ ਇੱਥੇ ਨਹੀਂ ਰੁਕੇਗੀ। ਪਰ ਸਿੱਖਾਂ ਨੇ ਤਹੱਈਆ ਕਰ ਲਿਆ। ਉਹਨਾਂ ਨੇ ਕਿਹਾ ਵੀ ਸਾਡੇ ਗੁਰੂ ਸਾਹਿਬ ਨੇ ਇਸ ਥਾਂ ਦੇ ਉੱਤੇ ਪੰਜੇ ਨਾਲ ਪੱਥਰ ਰੋਕਤਾ ਸੀ, ਕਿ ਅਸੀਂ ਉਸ ਗੁਰੂ ਕੇ ਸਿੱਖ ਇੱਕ ਟ੍ਰੇਨ ਨਹੀਂ ਰੋਕ ਸਕਦੇ। ਇਸ ਗੱਲ ਦਾ ਇੰਨਾ ਕੁ ਪ੍ਰਭਾਵ ਸਿੱਖ ਸੰਗਤ ਤੇ ਹੋਇਆ ਕਿ ਉਹਨਾਂ ਸਾਰਿਆਂ ਨੇ ਲੰਗਰ ਪਾਣੀ ਤਿਆਰ ਕਰਕੇ ਸਟੇਸ਼ਨ ਦੇ ਉੱਤੇ ਆ ਕੇ ਬਹਿ ਗਏ। ਜਦੋਂ ਟ੍ਰੇਨ ਦੂਰੋਂ ਪੂਰੀ ਸਪੀਡ ਦੇ ਨਾਲ ਟ੍ਰੇਨ ਆ ਰਹੀ ਹੈ, ਪਤਾ ਹੈ ਵੀ ਟ੍ਰੇਨ ਨੇ ਰੁਕਣਾ ਨਹੀਂ, ਸਰਦਾਰ ਕਰਮ ਸਿੰਘ ਤੇ ਸਰਦਾਰ ਪ੍ਰਤਾਪ ਸਿੰਘ ਦੋਹੇ ਸਿੰਘ ਚੌਂਕੜਾ ਮਾਰ ਕੇ ਪਟੜੀ ਦੇ ਉੱਤੇ ਬਹਿ ਜਾਂਦੇ ਆ। ਇਹਨਾਂ ਦੇ ਨਾਲ ਕਾਫੀ ਸਾਰੀ ਸੰਗਤ ਵੀ ਬਹਿ ਜਾਂਦੀ ਹੈ। ਜਿਹੜਾ ਡਰਾਈਵਰ ਹੈ ਉਹ ਦੇਖਦਾ ਹੈ ਕਿ ਸਾਹਮਣੇ ਕੁਝ ਬੰਦੇ ਬੈਠੇ ਹੈ, ਆਖਰਕਾਰ ਹੈ ਤਾਂ ਉਹ ਵੀ ਇਨਸਾਨ ਹੀ ਹੈ, ਤਾਂ ਉਹਨੇ ਬਿਨਾਂ ਕਿਸੇ ਇਜਾਜ਼ਤ ਤੋਂ ਮਜਬੂਰਨ ਟ੍ਰੇਨ ਰੋਕੀ। ਜਦੋਂ ਟ੍ਰੇਨ ਰੁਕੀ ਜਦੋਂ ਤੱਕ ਉਦੋਂ ਤੱਕ ਟ੍ਰੇਨ ਗਿਆਰਾਂ ਤੋਂ ਬਾਰਾਂ ਸਿੱਖਾਂ ਨੂੰ ਕੁਚਲ ਚੁੱਕੀ ਸੀ। ਬਿਨਾਂ ਮਨਜ਼ੂਰੀ ਤੋਂ ਵੀ ਟ੍ਰੇਨ ਉੱਥੇ ਰੁਕੀ। ਸਿੱਖਾਂ ਦਾ ਲਹੂ ਉੱਥੇ ਡੁੱਲਿਆ ਪਿਆ ਸੀ ਪਟੜੀ ਦੇ, ਉਹਨਾਂ ਦੀਆਂ ਆਂਦਰਾਂ ਉੱਥੇ ਵਿਛੀਆਂ ਪਈਆਂ ਸੀਗੀਆਂ। ਸਿੱਖਾਂ ਨੇ, ਬਾਕੀ ਦੀ ਸੰਗਤ ਨੇ, ਟ੍ਰੇਨ ਰੁਕੀ ਜਦੋਂ ਜਿਹੜੇ ਕੈਦੀ ਸਿੱਖ ਸਨ, ਅਕਾਲੀ ਸਿੱਖ ਸਨ, ਉਹਨਾਂ ਨੂੰ ਜ਼ਰੂਰੀ ਵਸਤਾਂ ਦਿੱਤੀਆਂ, ਲੰਗਰ ਛਕਾਇਆ। ਹਾਲਾਂਕਿ ਉਹ ਲੰਗਰ ਛਕਦੇ ਨਹੀਂ ਸੀ। ਉਹਨਾਂ ਨੇ ਦੇਖਿਆ ਜਦੋਂ ਵੀ ਸਿੱਖਾਂ ਦੀਆਂ ਆਂਦਰਾਂ ਪਟੜੀਆਂ ਤੇ ਪਈਆਂ, ਲਹੂ ਲੁਹਾਨ ਹੋਇਆ ਪਿਆ ਸਾਰਾ ਕੁਝ, ਉਸ ਵੇਲੇ ਜੀ ਨਹੀਂ ਸੀ ਕਰਦਾ ਛਕਣ ਨੂੰ, ਪਰ ਉਹਨਾਂ ਨੇ ਦੇਖਿਆ ਵੀ ਇਹ ਸਾਰਾ ਸਾਕਾ ਹੋਇਆ ਹੀ ਸਾਡੇ ਕਰਕੇ ਹੈ। ਉਹਨਾਂ ਨੇ ਨਾ ਚਾਹੁੰਦਿਆਂ ਹੋਇਆਂ ਵੀ ਫਿਰ ਦੋ ਦੋ ਬੁਰਕੀਆਂ ਲੰਗਰ ਦੀਆਂ ਛਕੀਆਂ। ਸੋ ਇਹ ਜਿਹੜਾ ਸਾਰਾ ਸਾਕਾ ਵਰਤਿਆ, ਇਹ ਲੰਗਰ ਛਕਾਣ ਪਿੱਛੇ ਵੀ ਸਾਡੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ। ਸਰਦਾਰ ਕਰਮ ਸਿੰਘ ਤੇ ਸਰਦਾਰ ਪ੍ਰਤਾਪ ਸਿੰਘ ਹਾਲਾਂਕਿ ਮੌਕੇ ਤੇ ਸ਼ਹੀਦ ਤਾਂ ਨਹੀਂ ਹੋਏ, ਉਹ ਜ਼ਖਮੀ ਹੋ ਗਏ ਸੀ, ਬੁਰੀ ਤਰ੍ਹਾਂ ਫੱਟੜ ਹੋ ਗਏ ਸੀ, ਪਰ ਅਗਲੇ ਦਿਨ ਉਹਨਾਂ ਨੇ ਸਰੀਰ ਛੱਡ ਦਿੱਤਾ ਸੀ। ਆਖਰਕਾਰ ਇੱਕ ਨਵੰਬਰ ਉੱਨੀ ਸੌ ਬਾਈ ਨੂੰ ਰਾਵਲਪਿੰਡੀ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਗਿਆ। ਸੋ ਇਹ ਜਿਹੜੀ ਘਟਨਾ ਵਾਪਰੀ ਸਾਕਾ ਪੰਜਾ ਸਾਹਿਬ ਦੀ, ਇਹਨੇ ਗੁਰਦੁਆਰਾ ਸੁਧਾਰ ਲਹਿਰ ਦਾ ਬਹੁਤ ਵੱਡਾ ਰੋਲ ਅਦਾ ਕੀਤਾ। ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਪੱਚੀ ਤੱਕ ਗੁਰਦੁਆਰਾ ਸੁਧਾਰ ਲਹਿਰ ਨੇ ਬਰਤਾਨਵੀ ਪਿੱਠੂਆਂ ਦੇ ਕੋਲੋਂ ਬਹੁਤ ਸਾਰੇ ਗੁਰੂ ਘਰਾਂ ਦਾ ਕਬਜ਼ਾ ਛੁਡਵਾਇਆ ਸੀ। ਇਸੇ ਲਹਿਰ ਤੋਂ ਬਾਅਦ ਜਿਹੜੀ ਇਹ ਘਟਨਾ ਹੈ, ਇਹਦਾ ਜ਼ਿਕਰ ਬਹੁਤ ਥਾਵਾਂ ਦੇ ਉੱਤੇ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਵੀ ਹੁੰਦਾ ਰਿਹਾ। ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਆਜ਼ਾਦੀ ਦਾ ਜਿਹੜਾ ਸੰਘਰਸ਼ ਹੋਇਆ, ਉਹਦੇ ਵਿੱਚ ਵੀ ਇਹ ਸਾਕਾ ਪੰਜਾ ਸਾਹਿਬ ਦੀ ਘਟਨਾ ਕਿਤੇ ਨਾ ਕਿਤੇ ਮੀਲ ਪੱਥਰ ਸਾਬਤ ਹੋਈ ਹੈ। ਹਾਲਾਂਕਿ ਅੰਗਰੇਜ਼ਾਂ ਨੇ ਸਾਰੇ ਭਾਰਤ ਤੇ ਬੜਾ ਰਾਜ ਕੀਤਾ ਹੈ, ਦੋ ਸੌ ਸਾਲ ਦੇ ਕਰੀਬ ਕਹਿੰਦੇ ਆ ਵੀ ਰਾਜ ਕੀਤਾ ਹੈ, ਪਰ ਜਿਉਂ ਹੀ ਉਹਨਾਂ ਦਾ ਵਾਹ ਪੰਜਾਬ ਨਾਲ ਪਿਆ, ਜਿਉਂ ਹੀ ਉਹ ਸਤਲੁਜ ਟੱਪ ਕੇ ਪੰਜਾਬ ਵੱਲ ਆਏ ਹੈ ਨਾ, ਉਸੇ ਦਿਨ ਤੋਂ ਉਹਨਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਸੀ। ਉਸੇ ਦਿਨ ਤੋਂ ਉਹਨਾਂ ਨੂੰ ਸੰਘਰਸ਼ ਦਾ ਸਾਹਮਣਾ ਕਰਨਾ ਪੈ ਗਿਆ ਸੀ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਦਾ ਇਸ ਕਦਰ ਐਡਾ ਜ਼ੋਰਦਾਰ ਕਦੇ ਵਿਰੋਧ ਨਹੀਂ ਸੀ ਹੋਇਆ। ਇਦਾਂ ਲੋਕ ਮਰਨ ਵਾਸਤੇ ਅੱਗੇ ਹੀ ਨਹੀਂ ਸੀ ਆਉਂਦੇ ਹੁੰਦੇ। ਜਦੋਂ ਅੰਗਰੇਜ਼ ਪੰਜਾਬ 'ਚ ਆਏ ਨਾ, ਉਹਨਾਂ ਨੇ ਦੇਖ ਲਿਆ ਸੀ ਵੀ ਇਹ ਅਣਖੀ ਲੋਕ ਹੈ ਜਿਨ੍ਹਾਂ ਨਾਲ ਹੁਣ ਸਾਡਾ ਵਾਹ ਪਿਆ। ਤਾਂ ਆਖਰਕਾਰ ਇਹ ਸਿਦਕੀ ਲੋਕਾਂ ਨੇ, ਇਹ ਜੁਝਾਰੂ ਲੋਕਾਂ ਨੇ ਜੂਝਦਿਆਂ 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 ਉਹਨਾਂ ਨੂੰ ਇੱਥੋਂ ਜਾਣ ਲਈ ਮਜਬੂਰ ਕਰਤਾ ਸੀ। ਸੋ ਇਹ ਸੀ ਉਹ ਸਾਰੀ ਘਟਨਾ ਜਿਹੜੀ ਸਾਕਾ ਪੰਜਾ ਸਾਹਿਬ ਦੇ ਵਿੱਚ ਵਾਪਰੀ ਸੀ। ਸੋ ਇਸੇ ਹੀ ਸਾਕੇ ਦੇ ਉੱਤੇ ਜਿਹੜੀ ਫਿਲਮ ਆਈ ਹੈ ਉਹ ਪੰਜਾਬ ਫਾਈਲ, ਜਿਹਦੇ ਵਿੱਚ ਕਾਫੀ ਸੋਹਣਾ ਕਿਰਦਾਰ Gurpreet ghuggi ਹੋਰਾਂ ਨੇ ਨਿਭਾਇਆ ਹੈ। ਸੋ ਮੇਰੀ ਤੁਹਾਨੂੰ ਪੁਰਜੋਰ ਅਪੀਲ ਹੈ ਕਿ ਉਹ ਫਿਲਮ ਜ਼ਰੂਰ ਦੇਖ ਕੇ ਆਇਓ, ਇਕੱਲੇ ਨਾ ਜਾਇਓ, ਆਪਣੇ ਸੰਗੀ ਸਾਥੀਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਜਾਇਓ, ਕਿਉਂਕਿ ਇਹ ਫਿਲਮ ਸਾਡਾ ਇਤਿਹਾਸ ਦੱਸਦੀ ਹੈ। ਸੋ ਬੜੀ ਜਲਦੀ ਨਵੀਂ ਗੱਲ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।